ਸਰਦਾਰ ਪ੍ਰੀਤਮ ਸਿੰਘ ਆਜ਼ਾਦ ਉਹਨਾਂ ਨੇ ਸਾਰੀ ਉਮਰ 'ਚ ਇੱਕ ਕਿਤਾਬ ਲਿਖੀ ਆ।
ਜੀ, ਅੱਛਾ।
ਪਰ ਉਹ ਇੱਕ ਕਿਤਾਬ ਹੀ ਇਦਾਂ ਦੀ ਆ ਨਾ, ਜੇ ਤਾਂ ਸਿਆਣੇ ਬੰਦੇ ਨੇ ਪੜ੍ਹੀ ਤਾਂ ਉਹਨਾਂ ਜਿੰਨੇ ਸਿਆਣਾ ਹੋ ਜਾਊ।
ਅੱਛਾ।
ਜੇ ਕਿਸੇ ਨੇ ਮੂਰਖ ਨੇ ਪੜ੍ਹੀ ਨਾ, ਉਹਨਾਂ ਦਾ ਸਿਰ ਪਾੜ ਦੋ।
ਅੱਛਾ।
ਇੰਨੇ ਗੁੱਝੇ ਸਟਾਇਰ ਆ ਉਸ ਕਿਤਾਬ ਤੇ, ਉੱਪਰਲੀਆਂ ਪੋਸਟਾਂ ਤੱਕ, ਸਿਖਰ ਤੱਕ। ਉਹਨੇ ਤਾਂ ਰੱਬ ਨੂੰ ਵੀ ਮਾਫ ਨਹੀਂ ਕੀਤਾ, ਜਿੱਥੇ ਰੱਬ ਗਲਤ ਲਗਾ ਉਹਨੂੰ ਵੀ ਕਵਿਤਾ 'ਚ ਲਿਖਿਆ।
ਅੱਛਾ, ਰੱਬ ਵੈਸੇ ਆਪਾਂ ਰੱਬ ਰੱਬ ਬਹੁਤ ਕਰਦੇ ਆ ਹਨਾ, ਵੀ ਰੱਬ ਤੋਂ ਡਰੋ, ਰੱਬ ਇਦਾਂ ਕਰ ਦੂ, ਰੱਬ ਇਹ ਕਰ ਦੂ, ਰੱਬ ਉਹ ਕਰ ਦੂ। ਹੁਣ ਤੁਸੀਂ ਪੜ੍ਹਾਇਆ ਆ, ਤੁਸੀਂ ਵਿਗਿਆਨ ਦੇ ਰਹੇ ਹੋ, ਟੀਚਰ ਰਹੇ ਹੋ, ਸਿੱਖਿਆ ਸ਼ਾਸਤਰੀ।
ਹਾਂਜੀ।
ਰੱਬ ਤੁਹਾਡੀ ਨਜ਼ਰ 'ਚ ਕੀ ਆ?
ਇਹ ਮੇਰੀ ਨਜ਼ਰ 'ਚ ਤਾਂ ਜੀ ਰੱਬ ਜੋ ਮੈਂ ਹੁਣ ਤੱਕ ਸਿੱਖਿਆ ਇੰਨਾ ਕੁ ਹੀ ਆ ਭਈ ਜਿੱਦਾਂ ਦਾ ਬੰਦਾ ਆ ਉਦਾਂ ਦਾ ਰੱਬ ਆ। ਹੁਣ ਭਾਖੜੇ ਤੋਂ ਬਿਜਲੀ ਆਉਂਦੀ ਆ, ਉਹਦੇ ਨਾਲ 0 ਵਾਟ ਦਾ ਬੱਲਬ ਵੀ ਜਗਦਾ, 100 ਵਾਟ ਦਾ ਵੀ ਜਗਦਾ, ਹੋਰ ਕਿੰਨੇ ਕੰਮ ਹੁੰਦੇ। ਨਹੀਂ, 0 ਵਾਟ ਦੀ ਤੇ 100 ਵਾਟ ਦੀ ਲੋ ਅਲੱਗ-ਅਲੱਗ ਆ ਨਾ ਜਿੱਦਾਂ ਭਾਖੜੇ ਦੀ ਬਿਜਲੀ ਅਲੱਗ-ਅਲੱਗ ਲੋ ਦਿੰਦੀ ਆ, ਇੱਦਾਂ ਜਿਹਨੂੰ ਗੈਬੀ ਸ਼ਕਤੀ ਰੱਬ ਮੰਨਦੇ ਆ।
ਜੀ।
ਮੈਂ ਤਾਂ ਆਲੇ ਦੁਆਲੇ ਕੁਦਰਤ 'ਚ ਦੇਖਿਆ, ਮੈਨੂੰ ਧਾਰਮਿਕ ਸਥਾਨ ਤੇ ਕਿਤੇ ਦਿਸਿਆ ਨਹੀਂ। ਮੈਂ ਜਾ ਕੇ ਸਾਰੇ ਹੀ ਆਇਆ, ਕੱਟੜ ਨਹੀਂ ਮੈਂ। ਜਿੰਨੇ ਵੀ ਧਰਮਾਂ ਦੇ ਧਾਰਮਿਕ ਸਥਾਨ ਮੇਰੀ ਪਹੁੰਚ ਵਿੱਚ ਸੀਗੇ, ਮੈਂ ਘੁੰਮ ਕੇ ਆਇਆ, ਪਰ ਮੈਨੂੰ ਰੱਬ ਨਹੀਂ ਦਿਸਿਆ ਉੱਥੇ।
ਦਿਸਿਆ ਨਹੀਂ, ਇਹਦਾ ਮਤਲਬ ਨਹੀਂ ਹੈ। ਗੱਲਾਂ ਸੀ ਗੋਲਮੋਲ ਕਰ ਜਾਂਦੇ,
ਸਿੱਧੇ ਕਰ ਦਿੰਦੇ ਆ। ਉੱਥੇ ਨਹੀਂ ਦਿਸਿਆ। ਆਲੇ ਦੁਆਲੇ ਤਾਂ ਮੈਨੂੰ ਆ ਛੋਟੇ ਛੋਟੇ ਜਾਨਵਰਾਂ ਦੇ ਬੱਚਿਆਂ 'ਚ ਵੀ ਦੀਦਾ ਜਦੋਂ ਆਪਸ ਵਿੱਚ ਖੇਲਦੇ ਆ, ਦਰਖਤਾਂ 'ਚ ਵੀ ਦੀਦਾ, ਨਿੱਕੇ ਪੌਦਿਆਂ 'ਚ ਵੀ ਦਿਸਦਾ, ਬੰਦਿਆਂ 'ਚ ਵੀ ਦਿਸਦਾ। ਮੇਰਾ ਰੱਬ ਇਹ ਆ ਵੀ ਜਿਹੜਾ ਬੰਦਾ ਨਾ ਨੇਕੀ ਨਾਲ ਜੁੜਿਆ, ਐਥਿਕਸ ਨਾਲ ਜੁੜਿਆ ਆ, ਉਹੀ ਰੱਬ ਆ।
ਵਾਹ।
ਹੈ ਵੀ ਇਹੀ। ਰੱਬ ਕੋਈ ਬੜਾ ਸਾਰਾ ਮਨੁੱਖ ਨਹੀਂ ਹੈ। ਇਹ ਮੇਰੀ ਸੋਚ ਆ, ਜੇ ਕਿਸੇ ਨੂੰ ਬੁਰੀ ਲੱਗੀ ਮੈਂ ਮਾਫੀ ਮੰਗ ਲੈਣਾ।
ਹੈ ਵੀ ਇਹ, ਜਿਸ ਬੰਦੇ ਦੇ ਅੰਦਰ ਚੰਗਿਆਈਆਂ ਨੇ, ਨੇਕੀਆਂ ਨੇ, ਉਹ ਬਦੀਆਂ ਨਹੀਂ ਕਰਦਾ, ਬੁਰਾਈਆਂ ਤੇ ਉਹਨੇ ਲੱਕ ਨਹੀਂ ਬੱਧਾ ਹੈ, ਤੇ ਉਹ ਰੱਬ ਹੀ ਆ।
ਨਾ ਜੀ, ਜਿਹੜੇ ਗੁਰਦੁਆਰੇ ਤੇ ਉਹ ਮੈਂ 6 ਸਾਲ ਉਸ ਗੁਰਦੁਆਰੇ ਤੇ ਗ੍ਰੰਥੀ ਤੋਂ ਪਾਠ ਕਰਨਾ ਸਿੱਖਿਆ, 6 ਸਾਲ। ਤੇ ਟਿਊਸ਼ਨ ਫੀਸ ਮੰਗ ਤਾਂ ਕੋਈ ਨਹੀਂ ਸੀ, ਕਦੇ ਦੁੱਧ ਦੀ ਗੜਬੀ ਲੈ ਜਾਣੀ, ਕਦੇ ਹੋਰ ਕੋਈ ਗਿਫਟ ਲੈ ਜਾਣਾ। ਤਾਂ ਉਹਨਾਂ ਦੇ, ਮੈਂ ਤਾਂ ਉਦੋਂ ਨਿੱਕਾ ਜਿਹਾ 6ਵੀਂ 7ਵੀਂ 'ਚ ਪੜ੍ਹਦਾ ਸੀ, ਉਹਨਾਂ ਦੀ ਸ਼ਕਲ ਗੁਰੂ ਅਰਜਨ ਦੇਵ ਨਾਲ ਰਲਦੀ ਹੁੰਦੀ ਸੀ। ਤੇ ਉਹ ਬੱਚੇ ਦੇ ਮਨ 'ਚ ਲਾਲਚ ਵੀ ਤਾਂ, ਬੱਚੇ ਦੇ ਮਨ 'ਚ ਤਾਂ ਕੜਾਹ ਲੈਣ ਦਾ ਲਾਲਚ ਹੋ ਜਾਂਦਾ ਵੀ ਦੂਜੀ ਵਾਰ ਲੈ ਲਵਾਂ।
ਜੀ ਜੀ ਜੀ।
ਤੇ ਮੇਰੇ ਹੁੰਦਾ ਸੀ ਵੀ ਜੇ ਮੈਂ ਪਾਠ ਸਿੱਖ ਲਵਾਂ ਇਹਨਾਂ ਕੋਲੋਂ ਤੇ ਪਾਠ ਮੈਂ ਰੋਜ਼ ਕਰਿਆ ਕਰਾਂ ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਰੱਬ ਨੇ ਦੇ ਦੇਣੀਆਂ। ਉਹ ਫਿਰ ਹੌਲੀ ਹੌਲੀ ਸਮਝ ਆਈ ਵੀ ਆਹ ਟਰੈਕਟਰ ਵਾਲੀ ਗੱਲ ਮੈਂ ਦੱਸਣ ਡਈ, ਉਹ ਕਿਹੜਾ ਕਾਰਖਾਨਾ ਸੀਗਾ।
ਹੁਣ ਹਾਲਾਤ ਹਾਂ ਬਸ।
ਇਹ ਤਾਂ ਮਿਹਨਤ ਕਰਨੀ ਪੈਣੀ ਆ। ਹਾਂ ਜੀ ਬਿਲਕੁਲ। ਸਾਡੇ ਗੁਰੂ ਸਾਹਿਬਾਨ ਨੇ ਅਸਲ ਵਿੱਚ ਜੋ ਬਾਣੀ ਦੇ ਵਿੱਚ ਲਿਖਿਆ ਨਾ, ਅਸੀਂ ਉੱਤੇ ਅਮਲ ਨਹੀਂ ਕੀਤਾ। ਜੇਕਰ ਉੱਤੇ ਅਮਲ ਕੀਤਾ ਹੁੰਦਾ ਤਾਂ ਫਿਰ ਸਾਨੂੰ ਰੱਬ ਦੀ ਸਮਝ ਵੀ ਆ ਜਾਂਦੀ।
ਇਹਦੀ ਵੀ ਗੱਲ ਦੱਸ ਦਿੰਦਾ, ਇਹ ਮੈਂ ਉਹਨਾਂ ਦੀ ਆਪਣੇ ਟੀਚਰ ਤੋਂ ਸਿੱਖੀ ਹੈ, ਜਿਹੜਾ ਸਾਰੀ ਜ਼ਿੰਦਗੀ 'ਚ ਇੱਕ ਕਿਤਾਬ ਲਿਖੀ ਜੀ, ਉਹ ਜਾਣ ਲੱਗੇ ਲੈ ਕੇ ਜਾ, ਮੈਂ ਉਹ ਵੇਚੀ ਨਹੀਂ, ਅਸੀਂ ਗਿਫਟ ਹੀ ਕੀਤੀ ਆ। ਤੇ ਮੇਰੀ ਡਿਊਟੀ ਲੱਗੀ ਹੁੰਦੀ ਸੀ ਉਹ ਕਿਤਾਬ ਵੰਡਣ ਦੀ। ਤੇ ਜਿਹੜਾ ਜਿੰਨੇ ਮਰਜ਼ੀ ਗੁਰੂ ਪੀਰ ਮਹਾਂਪੁਰਸ਼ ਲੈ ਲਓ, ਜੋ ਕੁਛ ਵੀ ਲੈ ਲਓ, ਜੋ ਉਹਨਾਂ ਨੇ ਕਿਹਾ ਨਾ, ਜਾਂ ਉਹਨਾਂ ਦੀ ਫੋਟੋ ਦੇਖ ਕੇ ਵੀ ਅਸੀਂ ਉਹਨਾਂ ਨੂੰ ਤਾਂ ਬਹੁਤ ਮੰਨਦੇ ਹਾਂ, ਉਹਨਾਂ ਦੀ ਨਹੀਂ ਮੰਨਦੇ।
ਵਾਹ, ਇਹ ਸਿਰੇ ਦੀ ਗੱਲ ਹੈ।
ਇਹ ਮੇਰੇ ਉਹ ਟੀਚਰ ਕਹਿੰਦੇ ਹੁੰਦੇ, ਸਟੇਜ ਤੇ ਕਹਿੰਦੇ ਹੁੰਦੇ ਆ, ਨੂੰ ਮੰਨਦੇ ਆ, ਦੀ ਨਹੀਂ
ਇਹ ਸਿਰੇ ਦੀ ਗੱਲ। ਦੀ ਨਹੀਂ ਮੰਨਦੇ ਜੀ। ਇਹੀ ਗੱਲ ਹੈ, ਇੱਥੇ ਹੀ ਰੌਲਾ ਆ। ਜੇਕਰ ਅਸੀਂ ਉਹਨਾਂ ਨੂੰ ਦੀ ਜਗ੍ਹਾ ਦੀ ਮੰਨ ਲਈਏ, ਸਾਰੇ ਹੀ ਝਗੜੇ ਖਤਮ, ਸਾਰੇ ਹੀ ਝਗੜੇ ਖਤਮ। ਦੇਖੋ ਗੱਲਾਂ ਇਦਾਂ ਦੀਆਂ ਤੁਹਾਡੇ ਨਿਕਲ ਰਹੀਆਂ ਨਾ ਮੂੰਹ ਦੇ ਵਿੱਚੋਂ ਕਿ ਚਿੱਤ ਕਰਦਾ ਕਿ ਇਹਨਾਂ ਨੂੰ ਝੋਲੀ ਦੇ ਵਿੱਚ ਪਵਾਈ ਜਾਈਏ, ਪਰ ਚੱਕਰ ਇਹ ਹੈ ਕਿ ਇਹ ਜਿਹੜਾ ਸਮਾਂ ਆ, ਇਹ ਜਿਹੜੀ ਟਿਕ ਟਿਕ ਹੁੰਦੀ ਆ, ਇਹ ਸਾਨੂੰ ਨਾ ਟਿਕ ਕੇ ਬਹਿਣ ਦਿੰਦੀ ਆ, ਨਾ ਆਪ ਟਿਕ ਕੇ ਬੈਠਦੀ ਆ। ਫਿਰ ਤੁਹਾਡੇ ਨਾਲ ਮੁਲਾਕਾਤਾਂ ਹੋਣਗੀਆਂ, ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਹੋਰ ਵੀ ਕਰਾਂਗੇ ਔਰ ਹੋਰ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ।
ਮੈਂ ਇੱਕ ਗੱਲ ਨਾਲ ਖਤਮ ਕਰ ਭਈ ਮੇਰੇ ਨਾਲੋਂ ਲਾਇਕ ਬੰਦੇ ਬਹੁਤ ਬੈਠੇ ਆ, ਉਹਨਾਂ ਨੂੰ ਸੰਭਾਲ ਲਓ ਤੇ ਆਪਾਂ ਮਰ ਕੇ ਵੀ ਜੀਂਦੇ ਹੀ ਆ।
ਜੀ ਜੀ ਜੀ। ਵਾਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.